ਸਤਿਗੁਰੂ Guru Granth Sahib Ji ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਕਿਰਪਾ ਦੇ ਸਦਕਾ ਅੰਮ੍ਰਿਤਮਈ ਪੰਜਾਂ ਬਾਣੀਆਂ ਦੇ ਨਿਤਨੇਮ ਦੀ ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਸੰਪੂਰਨਤਾ ਹੋਈ ਹੈ। ਅੱਜ ਜਾਗਤ ਜੋਤ ਸ਼ਬਦ ਗੁਰੂ ਅਵਤਾਰ ਦਸਾਂ ਪਾਤਸ਼ਾਹੀਆਂ ਦੀ ਪਾਵਨ ਜੋਤ ਧੰਨ ਧੰਨ Guru Granth Sahib Ji ਮਹਾਰਾਜ ਸੱਚੇ ਪਾਤਸ਼ਾਹ, ਤਿੰਨਾਂ ਦਾ ਪਾਵਨ ਪਹਿਲਾ ਪ੍ਰਕਾਸ਼ ਦਿਹਾੜਾ ਹੈ। ਸੋ ਆਪ ਸਮੂਹ ਸੰਗਤਾਂ ਨੂੰ ਭਾਈ ਲੱਖ ਲੱਖ ਵਧਾਈ ਹੋਵੇ। ਆਓ ਅੱਜ ਦੇ ਪਾਵਨ ਦਿਨ ਦਾ ਜੋ ਪਾਵਨ ਇਤਿਹਾਸ ਹੈ ਉਹ ਸਰਵਣ ਕਰੀਏ। ਆਪ ਸੰਗਤਾਂ ਨੇ ਕੱਲ ਸਰਵਣ ਕੀਤਾ ਸੀ, ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਗੁਰਦੁਆਰਾ ਰਾਮਸਰ ਸਾਹਿਬ ਵਿਖੇ ਸਤਿਕਾਰਯੋਗ ਗੁਰੂ ਘਰ ਦੇ ਵੇਦ ਵਿਆਸ ਭਾਈ ਗੁਰਦਾਸ ਜੀ ਤਿੰਨਾਂ ਨੂੰ ਲਿਖਾਰੀ ਲਗਾ ਕੇ ਸਤਿਗੁਰਾਂ ਦੀ ਪਹਿਲਿਆਂ ਸਤਿਗੁਰਾਂ ਦੀ, ਭਗਤਾਂ ਦੀ, ਭੱਟਾਂ ਦੀ ਅਤੇ ਗੁਰਸਿੱਖ ਸਾਹਿਬਾਨਾਂ ਦੀ ਪਾਵਨ ਗੁਰਬਾਣੀ ਉਹ ਭਾਈ ਗੁਰਦਾਸ ਜੀ ਤੋਂ ਲਿਖਵਾਈ ਹੈ ਤੇ ਇੱਕ ਗ੍ਰੰਥ ਤਿਆਰ ਕੀਤਾ ਹੈ। ਤੇ ਕੱਲ੍ਹ ਦੇ ਦਿਨ ਜਿਹੜਾ ਲੰਘਿਆ ਦਿਨ ਹੈ, ਉਸ ਦਿਨ ਗ੍ਰੰਥ ਉਹ ਤਿਆਰ ਹੋ ਚੁੱਕਾ ਸੀ, ਜਿਸ ਨੂੰ ਸਤਿਕਾਰ ਦੇ ਨਾਲ ਉਸ ਸਮੇਂ ਆਦਿ ਗ੍ਰੰਥ ਕਿਹਾ ਜਾਂਦਾ ਸੀ। ਤੇ ਪਾਵਨ ਬੀੜ ਦਾ ਵੀ ਕਿਤੇ ਕਿਤੇ ਜ਼ਿਕਰ ਆਉਂਦਾ ਹੈ, ਬੀੜ ਸ਼ਬਦ ਨਾਲ ਵੀ ਸੰਬੋਧਨ ਕੀਤਾ ਜਾਂਦਾ ਸੀ। ਤੇ ਜਦੋਂ ਇਹ ਗ੍ਰੰਥ ਦੀ ਤਿਆਰੀ ਮੁਕੰਮਲ ਹੋ ਗਈ, ਸਤਿਗੁਰਾਂ ਨੂੰ ਪਤਾ ਸੀ ਕਿ ਪ੍ਰਕਾਸ਼ ਕਰਨਾ, ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਅਤੇ ਹੋਰ ਗੁਰੂ ਸਾਹਿਬਾਨਾਂ ਦੇ ਨਾਲ ਸੰਬੰਧਿਤ, ਉਹਨਾਂ ਦੀ ਵੰਸ਼ ਦੇ ਨਾਲ ਸੰਬੰਧਿਤ ਉਹਨਾਂ ਦੇ ਸਾਹਿਬਜ਼ਾਦੇ ਜਾਂ ਫਿਰ ਉਹਨਾਂ ਦੇ ਰਿਸ਼ਤੇਦਾਰ, ਉਹਨਾਂ ਨੂੰ ਬੁਲਾਵਾ ਭੇਜਿਆ ਗਿਆ। ਇਹ ਸਾਰੇ ਇਕੱਤਰਿਤ ਹੋਏ। ਰਾਤ ਇਸੇ ਤਰ੍ਹਾਂ ਵਿਚਾਰਾਂ ਕਰਦੇ ਲੰਘੀ ਤੇ ਬਾਬਾ ਬੁੱਢਾ ਜੀ ਦੇ ਕਥਨ ਦੇ ਅਨੁਸਾਰ ਕਿ ਸਤਿਗੁਰੂ ਜੀ, ਇਹ ਪਾਵਨ ਗ੍ਰੰਥ ਦਾ ਜਿਹੜਾ ਪ੍ਰਕਾਸ਼ ਹੈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਕਰਨਾ ਚਾਹੀਦਾ, ਇਸ ਤੋਂ ਹੋਰ ਯੋਗ ਥਾਂ ਕੋਈ ਨਹੀਂ। ਅੱਜ ਦਾ ਦਿਨ ਅੰਮ੍ਰਿਤ ਵੇਲੇ ਦਾ ਹੋਇਆ। ਇਹ ਸਾਰਿਆਂ ਨੇ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕੀਤੇ, ਤਿਆਰੀਆਂ ਕਸੀਆਂ। ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਦੇ ਨਾਲ ਉਹਨਾਂ ਦੇ ਸਾਹਿਬਜ਼ਾਦੇ ਗੁਰੂ ਹਰਗੋਬਿੰਦ ਸਾਹਿਬ ਜੀ, ਜਿਨ੍ਹਾਂ ਦੀ ਉਮਰ ਉਸ ਸਮੇਂ ਨੌ ਸਾਲ ਦੀ ਹੈ। ਇਸ ਇਸੇ ਤਰ੍ਹਾਂ ਗੁਰੂ ਕੇ ਮਹਿਲ ਹੋਰ ਸਿੱਖ ਸੰਗਤਾਂ, ਗੁਰੂ ਸਾਹਿਬ ਜੀ ਦੀ ਵੰਸ਼ ਦੇ ਵਿੱਚੋਂ ਆਏ ਸਤਿਕਾਰਯੋਗ ਜਿੰਨੇ ਵੀ ਵਿਅਕਤੀ, ਉਹਨਾਂ ਨੇ ਹਿੱਸਾ ਲਿਆ। ਤੇ ਜਦੋਂ ਅਰਦਾਸ ਬੇਨਤੀ ਕੀਤੀ ਗਈ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਤਾਂ ਪਹਿਲਾਂ ਹੀ ਮਨ ਦੇ ਅੰਦਰ ਵਿਉਂਤਬੰਦੀ ਬਣਾ ਕੇ ਰੱਖੀ ਹੋਈ ਸੀ ਕਿ ਇਸ ਪਾਵਨ ਗ੍ਰੰਥ ਦੀ ਸੇਵਾ ਸੰਭਾਲ ਸਤਿਕਾਰਯੋਗ ਬਾਬਾ ਬੁੱਢਾ ਜੀ ਨੂੰ ਦੇਣੀ ਹੈ। ਜੇ ਕਿਸੇ ਹੋਰ ਨੂੰ ਸੰਭਾਲੀ, ਜੇ ਕੋਈ ਗੁਰੂ ਵੰਸ਼ ਦੇ ਵਿੱਚੋਂ ਕਿਸੇ ਵਿਅਕਤੀ ਨੂੰ ਦਿੱਤੀ, ਤੇ ਫਿਰ ਹੋ ਸਕਦਾ ਉਹ ਗੁਰੂ ਵੰਸ਼ ਦੇ ਵਿੱਚੋਂ ਹੋਣ ਕਰਕੇ ਸਤਿਗੁਰਾਂ ਦੀ ਪਾਵਨ ਗੁਰਬਾਣੀ ਦਾ ਪੂਰਾ ਸਤਿਕਾਰ ਨਾ ਕਰਨ। ਇਸ ਕਰਕੇ ਜਦੋਂ ਅਰਦਾਸ ਕੀਤੀ ਤੇ ਬਾਬਾ ਬੁੱਢਾ ਜੀ ਨੂੰ ਆਖਿਆ ਸਤਿਗੁਰਾਂ ਨੇ ਕਿ ਬਾਬਾ ਜੀ ਕਿਰਪਾ ਕਰੋ, ਆਪ ਹੀ ਸੀਸ ਤੇ ਸੁਸ਼ੋਭਿਤ ਕਰੋ ਪਾਵਨ ਗ੍ਰੰਥ ਨੂੰ। ਤੇ ਸਤਿਗੁਰਾਂ ਦਾ ਹੁਕਮ ਮੰਨਦੇ ਹੋਏ ਬਾਬਾ ਬੁੱਢਾ ਜੀ ਨੇ ਸੀਸ ਤੇ ਸੁਸ਼ੋਭਿਤ ਕੀਤਾ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਆਪ ਚੌਰ ਦੀ ਸੇਵਾ ਕਰਦੇ ਹੋਏ ਸਿੱਖ ਸੰਗਤਾਂ ਸੋ ਕੀਰਤਨ ਕਰਦੀਆਂ ਹੋਈਆਂ ਇਸੇ ਤਰ੍ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲ ਨੂੰ ਗਏ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਉੱਥੇ ਵਿਸ਼ੇਸ਼ ਤਿਆਰੀ ਕੀਤੀ ਗਈ। ਅੱਜ ਤੱਕ ਜਿੱਥੇ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਆਪ ਬੈਠ ਕੇ ਸੰਗਤਾਂ ਨੂੰ ਉਪਦੇਸ਼ ਦਿਆ ਕਰਦੇ ਸੀ, ਉਸ ਪਾਵਨ ਸਥਾਨ ਤੇ ਵਿਸ਼ੇਸ਼ ਤਿਆਰੀ ਕੀਤੀ ਗਈ। ਸਤਿਗੁਰਾਂ ਦੇ ਉੱਥੇ ਪ੍ਰਕਾਸ਼ ਕੀਤੇ ਗਏ, ਬਿਰਾਜਮਾਨ ਕੀਤੇ, ਅਰਦਾਸ ਬੇਨਤੀ ਕੀਤੀ। ਤੇ ਜਦੋਂ ਫਿਰ ਆਦਿ ਗ੍ਰੰਥ ਨੂੰ ਪ੍ਰਕਾਸ਼ ਕੀਤਾ ਗਿਆ ਤੇ ਬਾਬਾ ਬੁੱਢਾ ਜੀ ਨੂੰ ਆਖਿਆ ਗਿਆ, ਬਾਬਾ ਜੀ ਲਓ ਪਾਵਨ ਹੁਕਮ। ਤੇ ਫਿਰ ਬਾਬਾ ਬੁੱਢਾ ਜੀ ਨੇ ਪਾਵਨ ਹੁਕਮ ਲਿਆ। ਉਸ ਸਮੇਂ ਜਿਹੜਾ ਹੁਕਮ ਆਇਆ ਸੀ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਇਹ ਪਹਿਲੇ ਪ੍ਰਕਾਸ਼ ਦਿਹਾੜੇ ਵਾਲੇ ਦਿਨ ਪਾਵਨ ਹੁਕਮ ਆਇਆ ਸੀ। ਤੇ ਫਿਰ ਨਿਰੰਤਰ ਉਸੇ ਸਮੇਂ ਪਾਵਨ ਗੁਰਬਾਣੀ ਦਾ ਕੀਰਤਨ ਆਰੰਭ ਹੋ ਗਿਆ। ਸਾਰੀ ਦਿਹਾੜੀ ਉਸੇ ਤਰ੍ਹਾਂ ਪਾਵਨ ਗੁਰਬਾਣੀ ਦਾ ਕੀਰਤਨ ਚੱਲਦਾ ਰਿਹਾ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਆਪ ਬੈਠ ਕੇ ਉੱਥੇ ਕੀਰਤਨ ਸੁਣਿਆ, ਆਪ ਬੈਠ ਕੇ ਸੰਗਤ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਹਾਜ਼ਰੀ ਲਵਾਈ। ਇੰਨਾ ਸਤਿਕਾਰ ਪਾਤਸ਼ਾਹ ਜੀ ਨੇ ਕੀਤਾ। ਜਦੋਂ ਸ਼ਾਮਾਂ ਪਈਆਂ ਤੇ ਉਸ ਸਮੇਂ ਵਿਚਾਰ ਵਟਾਂਦਰਾ ਹੋਣ ਲੱਗਾ ਕਿ ਹੁਣ ਸਤਿਗੁਰਾਂ ਦੇ ਪਾਵਨ ਸਰੂਪ ਨੂੰ, ਆਦਿ ਗ੍ਰੰਥ ਨੂੰ ਸੁਖਾਸਣ ਦੀ ਸੇਵਾ ਨਿਭਾ ਕੇ ਕਿੱਥੇ ਬਿਰਾਜਮਾਨ ਕੀਤਾ ਜਾਵੇ। ਗੁਰੂ ਅਰਜਨ ਦੇਵ ਜੀ ਮਹਾਰਾਜ ਆਖਣ ਲੱਗੇ, ਇਹਦੇ ਵਿੱਚ ਤਾਂ ਸੋਚ ਵਿਚਾਰ ਕਰਨ ਵਾਲੀ ਕੋਈ ਗੱਲ ਹੀ ਨਹੀਂ। ਅੱਜ ਤੱਕ ਜਿੱਥੇ ਅਸੀਂ ਬਿਰਾਜਮਾਨ ਹੁੰਦੇ ਰਹੇ ਹਾਂ, ਉਸੇ ਅਸਥਾਨ ਤੇ ਅੱਜ ਤੋਂ ਬਾਅਦ ਆਦਿ ਗ੍ਰੰਥ ਉਹਨਾਂ ਨੂੰ ਸੋ ਸੁਖਾਸਨ ਦੀ ਸੇਵਾ ਨਿਭਾ ਕੇ ਵਿਸ਼ਰਾਮ ਦੀ ਅਵਸਥਾ ਵਿਸ਼ਰਾਮ ਕਰਵਾਇਆ ਜਾਵੇਗਾ। ਇਹ ਸਤਿਗੁਰਾਂ ਦੇ ਪਾਵਨ ਬਚਨਾਂ ਦੇ ਅਨੁਸਾਰ ਫਿਰ ਉਸ ਥਾਂ ਦੀ ਚੰਗੀ ਤਰ੍ਹਾਂ ਸੇਵਾ ਸੰਭਾਲ ਕੀਤੀ ਗਈ ਤੇ ਬਾਬਾ ਬੁੱਢਾ ਜੀ ਨੇ ਸਾਰੀ ਸੇਵਾ ਨਿਭਾਈ। ਸੁਖਾਸਨ ਦੀ ਸੇਵਾ ਨਿਭਾ ਕੇ ਫਿਰ ਜਿੱਥੇ ਅੱਜ ਤੱਕ ਗੁਰੂ ਅਰਜਨ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਵਿਸ਼ਰਾਮ ਕਰਦੇ ਸੀ, ਇਸ ਆਦਿ ਗ੍ਰੰਥ ਦੀ ਬੀੜ ਨੂੰ ਉੱਥੇ ਲਿਜਾ ਕਰ ਵਿਸ਼ਰਾਮ ਕਰਵਾਇਆ ਗਿਆ। ਤੇ ਸਤਿਗੁਰਾਂ ਨੇ ਫਿਰ ਉਸ ਸਮੇਂ ਭੁੰਜੇ ਹੀ ਆਪਣਾ ਆਸਣ ਲਾ ਲਿਆ, ਉੱਥੇ ਚਾਦਰ ਵਿਛਾ ਲਈ ਹੇਠਾਂ ਹੀ ਭੁੰਜੇ, ਉੱਥੇ ਵਿਸ਼ਰਾਮ ਕੀਤਾ। ਤੇ ਸਿੱਖ ਇਤਿਹਾਸ ਦੱਸਦਾ ਕਿ ਸੋਲਾਂ ਸੌ ਚਾਰ ਵਿੱਚ ਪ੍ਰਕਾਸ਼ ਹੋਇਆ ਸਤਿਗੁਰਾਂ ਦਾ, Guru Granth Sahib Ji ਦਾ, ਆਦਿ ਗ੍ਰੰਥ ਜੀ ਦਾ ਪਹਿਲਾ ਪ੍ਰਕਾਸ਼ ਹੈ ਜਿਹੜਾ। ਸੋਲਾਂ ਸੌ ਛੇ ਦੇ ਵਿੱਚ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੁੰਦੀ ਹੈ। ਇਹ ਦੋ ਸਾਲਾਂ ਦੇ ਦੌਰਾਨ ਸਤਿਗੁਰੂ ਜੀ ਫਿਰ ਉੱਥੇ ਭੁੰਜੇ ਹੀ ਆਪਣਾ ਆਸਣ ਲਾਉਂਦੇ ਰਹੇ, ਹੇਠਾਂ ਹੀ ਵਿਸ਼ਰਾਮ ਕਰਦੇ ਰਹੇ। ਇੰਨਾ ਸਤਿਕਾਰ ਸਤਿਗੁਰੂ ਜੀ ਕਰਦੇ Guru Granth Sahib Ji ਮਹਾਰਾਜ ਜੀ ਦਾ। ਵੈਸੇ ਤਾਂ ਗੁਰਤਾ ਗੱਦੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਬਖਸ਼ਿਸ਼ ਕੀਤੀ ਹੈ ਨਾਂਦੇੜ ਦੀ ਸੱਚਖੰਡ ਸ੍ਰੀ ਹਜੂਰ ਸਾਹਿਬ ਵਿਖੇ ਉਸ ਪਾਵਨ ਧਰਤੀ ਤੇ, ਪਰ ਸ਼ਬਦ ਗੁਰੂ ਦਾ ਪਹਿਲਾਂ ਤੋਂ ਹੀ ਸਤਿਕਾਰ ਹੋਣ ਲੱਗਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੂੰ ਵੀ ਜਦੋਂ ਸਿੱਧਾਂ ਨੇ ਪੁੱਛਿਆ ਸੀ ਕਿ ਤੁਹਾਡਾ ਗੁਰੂ ਕੌਣ ਹੈ ਤੇ ਤੁਸੀਂ ਕਿਸ ਦੇ ਚੇਲੇ ਹੋ, ਤੇ ਗੁਰੂ ਨਾਨਕ ਸਾਹਿਬ ਜੀ ਮਹਾਰਾਜ ਜੀ ਨੇ ਉਸ ਸਮੇਂ ਇਹੋ ਆਖਿਆ ਸੀ ਉਹਨਾਂ ਨੂੰ ਸਿੱਧ ਗੋਸ਼ਟ ਪਾਵਨ ਬਾਣੀ ਦੇ ਅੰਦਰ ਕਿ ਸ਼ਬਦ ਗੁਰੂ ਸੁਰਤ ਧੁਨ ਚੇਲਾ, ਸਾਡਾ ਸ਼ਬਦ ਹੀ ਗੁਰੂ ਹੈ। ਇਸੇ ਤਰ੍ਹਾਂ ਗੁਰੂ ਅਮਰਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ, ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਤਾਂ ਇੱਥੋਂ ਤੱਕ ਆਖ ਦਿੱਤਾ, ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਉਹਨਾਂ ਨੇ ਤਾਂ ਆਖ ਦਿੱਤਾ ਕਿ ਭਾਈ ਇਹ ਜਿਹੜੀ ਬਾਣੀ ਹੈ, ਬਾਣੀ ਹੀ ਗੁਰੂ ਹੈ। ਅਜੇ ਗੁਰਤਾ ਗੱਦੀ ਮਿਲੀ ਨਹੀਂ ਪਾਵਨ ਗੁਰਬਾਣੀ ਨੂੰ। ਤੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਪਾਵਨ ਬਚਨ ਨੇ, ਵਾਹੋ ਵਾਹੋ ਬਾਣੀ ਨਿਰੰਕਾਰ ਹੈ, ਇਸ ਜੇਵਡ ਅਵਰ ਨਾ ਕੋਏ। ਉਹਨਾਂ ਨੇ ਨਿਰੰਕਾਰ ਦਾ ਰੂਪ ਦੱਸ ਦਿੱਤਾ ਪਾਵਨ ਗੁਰਬਾਣੀ ਨੂੰ ਗੁਰੂ ਅਮਰਦਾਸ ਜੀ ਨੇ। ਗੁਰੂ ਅਰਜਨ ਦੇਵ ਜੀ ਦੇ ਬਚਨ ਨੇ, ਪੋਥੀ ਪਰਮੇਸ਼ਰ ਕਾ ਥਾਨ, ਕਹਿੰਦੇ ਇਹ ਪੋਥੀ ਹੈ ਜਿਹੜੀ, ਇਹ ਪਰਮੇਸ਼ਰ ਦਾ ਹੀ ਥਾਂ ਹੈ, ਪਰਮੇਸ਼ਰ ਦੇ ਰਹਿਣ ਦੀ ਜਗ੍ਹਾ। ਏਦਾਂ ਸਤਿਕਾਰ ਹੁੰਦਾ ਰਿਹਾ। ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਪ੍ਰਕਾਸ਼ ਕਰਕੇ ਤਾਂ ਸਤਿਗੁਰਾਂ ਨੇ ਜਿੱਥੇ ਆਪ ਸਿੱਖਿਆ ਦਿੰਦੇ ਸਨ ਉਸ ਥਾਂ ਤੇ ਪ੍ਰਕਾਸ਼ ਕਰਕੇ, ਜਿੱਥੇ ਆਪ ਵਿਸ਼ਰਾਮ ਕਰਦੇ ਸਨ ਉਸ ਥਾਂ ਤੇ ਇਸ ਆਦਿ ਗ੍ਰੰਥ ਦਾ ਵਿਸ਼ਰਾਮ ਕਰਵਾ ਕੇ ਸਿੱਧ ਕਰ ਦਿੱਤਾ ਕਿ ਸਿੱਖਾਂ ਨੇ ਭਾਈ ਇਸ ਆਦਿ ਗ੍ਰੰਥ ਦੀ ਸੇਵਾ ਸੰਭਾਲ ਕਰਨੀ ਹੈ, ਸਤਿਕਾਰ ਗੁਰੂ ਤੁਲ ਹੀ ਦੇਣਾ। ਇਸੇ ਤਰ੍ਹਾਂ ਗੁਰੂ ਹਰਰਾਏ ਸਾਹਿਬ ਜੀ ਦੇ ਜੀਵਨ ਦੇ ਵਿੱਚ ਵੀ ਘਟਨਾ ਆਉਂਦੀ ਹੈ, ਉਹਨਾਂ ਦਾ ਵੀ ਪਾਵਨ ਬਚਨ ਹੈ, ਜਿਨ ਭੈ ਅਦਬ ਨਾ ਬਾਣੀ ਧਾਰਾ, ਸੋ ਸਿੱਖ ਜਾਣੋ ਨਾਹੀ ਹਮਾਰਾ। ਉਹ ਤਾਂ ਸਾਡਾ ਸਿੱਖ ਹੀ ਨਹੀਂ, ਭਾਵੇਂ ਬਾਅਦ ਵਿੱਚ Gurta Gaddi ਸਤਿਗੁਰਾਂ ਨੇ ਸੋ ਪੰਜ ਪੈਸੇ ਨਾਰੀਅਲ ਰੱਖ ਕੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਸਿੱਖ ਪੰਥ ਨੂੰ, ਸਿੱਖ ਜਗਤ ਨੂੰ Guru Granth Sahib Ji ਦੇ ਲੜ ਲਾਇਆ, ਪਰ ਗੁਰੂ ਤੁਲ ਪਹਿਲਾਂ ਹੀ ਗੁਰੂ ਵਾਂਗੂ ਸਤਿਕਾਰ ਹੋਣ ਲੱਗ ਪਿਆ। ਹੋਰ ਕੋਈ ਤੁਹਾਨੂੰ ਦੁਨੀਆ ਦੇ ਵਿੱਚ ਅਜਿਹਾ ਗ੍ਰੰਥ ਨਹੀਂ ਨਜ਼ਰ ਆਵੇਗਾ।
ਕਿਤੇ ਵੇਖ ਲਿਓ, ਸਤਿਗੁਰਾਂ ਦਾ ਜਿਵੇਂ ਪ੍ਰਕਾਸ਼ ਕੀਤਾ ਜਾਂਦਾ ਹਰ ਰੋਜ਼, ਇੱਕ ਥਾਂ ਤੋਂ ਦੂਜੀ ਥਾਂ ਤੇ ਲੈ ਕੇ ਜਾਣਾ ਜੇਕਰ ਸਤਿਗੁਰਾਂ ਨੂੰ, ਉਹਦੀ ਵਿਸ਼ੇਸ਼ ਮਰਿਆਦਾ, ਐਵੇਂ ਨਹੀਂ ਅਸੀਂ ਲਿਜਾ ਸਕਦੇ। ਪੰਜ ਪਿਆਰੇ ਸਾਹਿਬ, ਪੰਜ ਸਿੰਘ ਹੋਵਣਗੇ, ਉਹ ਖਾਸ ਸਥਿਤੀ ਦੇ ਵਿੱਚ ਜਲ ਦਾ ਛਿੜਕਾਅ ਕੀਤਾ ਜਾਵੇਗਾ, ਚੌਰ ਸਾਹਿਬ ਸਤਿਗੁਰਾਂ ਦੇ ਸੀਸ ਦੇ ਉੱਪਰ ਝੁੱਲੇਗਾ ਤੇ ਜਿੱਥੇ ਜਾਣਾ ਉੱਥੇ ਖਾਸ ਤਿਆਰੀ ਕੀਤੀ ਜਾਵੇਗੀ। ਪਹਿਲਾਂ ਛਤਰ ਲਾਇਆ ਜਾਵੇਗਾ, ਚਵਰ, ਉਸੇ ਤਰ੍ਹਾਂ ਵਿਸ਼ੇਸ਼ ਤਿਆਰੀ ਕੀਤੀ ਜਾਂਦੀ ਹੈ। ਤੇ ਇਹ ਕੋਈ ਤੁਹਾਨੂੰ ਹੋਰ ਦੁਨੀਆ ਦੇ ਵਿੱਚ ਅਜਿਹਾ ਗ੍ਰੰਥ ਨਹੀਂ ਲੱਭੇਗਾ। ਇਹ ਜਿਹੜਾ ਮਾਣ ਸਤਿਕਾਰ ਮਿਲਿਆ ਇਹ Guru Granth Sahib Ji ਮਹਾਰਾਜ ਜੀ ਨੂੰ, ਤੇ ਗੁਰੂ ਤੁਲ ਸਿੱਖ ਪੂਜਦਾ। ਜਿਵੇਂ ਗੁਰੂ ਸਾਹਿਬਾਨ ਦੇ ਸਮੇਂ ਗੁਰੂ ਸਾਹਿਬਾਨ ਨੂੰ ਪੂਜਿਆ ਜਾਂਦਾ ਸੀ, ਇਸੇ ਤਰ੍ਹਾਂ ਸਤਿਗੁਰਾਂ ਨੇ ਤਾਂ ਬਚਨ ਹੀ ਕਰ ਦਿੱਤਾ, ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹ। ਗੁਰਾਂ ਦੀ ਹਾਜ਼ਰ ਨਾਜ਼ਰ ਦੇਹ ਜਾਣ ਕੇ ਸਤਿਗੁਰੂ Guru Granth Sahib Ji ਮਹਾਰਾਜ ਜੀ ਦਾ ਸਤਿਕਾਰ ਕਰਨਾ। ਇਸੇ ਤਰ੍ਹਾਂ Guru Granth Sahib Ji ਮਹਾਰਾਜ ਜੀ ਦੀ ਜਿਹੜੀ ਬਾਣੀ ਉਚਾਰੀ ਕੀਤੀ, ਉਚਾਰੀ ਹੋਈ ਹੈ ਨਾ, ਇਹ ਸਤਿਗੁਰਾਂ ਨੇ ਆਪ ਉਚਾਰੀ ਤੇ ਆਪ ਹੀ ਆਪਣੇ ਜੀਵਨ ਕਾਲ ਦੇ ਦੌਰਾਨ ਇਹ ਸਾਂਭੀ ਹੈ, ਕਿਉਂਕਿ ਰਲਗੱਡ ਹੋਣ ਲੱਗੇ ਸੀ ਉਸ ਸਮੇਂ ਬਾਣੀ, ਕੱਲ੍ਹ ਜ਼ਿਕਰ ਕੀਤਾ। ਹੋਰ ਵੀ ਗੁਰਬਾਣੀ ਇੱਦਾਂ ਲਿਖਣ ਲੱਗ ਗਈ ਸੀ, ਸੰਗਤ ਨੂੰ ਭੁਲੇਖਾ ਪਾਉਣ ਵਾਸਤੇ ਨਾਨਕ ਨਾਮ ਨਾਲ ਲਿਖ ਦਿੱਤਾ ਜਾਂਦਾ ਸੀ। ਇਹ ਸਤਿਗੁਰਾਂ ਨੇ ਆਪਣੇ ਜੀਵਨ ਕਾਲ ਦੌਰਾਨ ਆਪ ਸਾਂਭੀ ਹੈ ਗੁਰਬਾਣੀ ਗੁਰੂ ਅਰਜਨ ਦੇਵ ਜੀ ਨੇ। ਬਾਅਦ ਵਿੱਚ ਗੁਰੂ ਗ੍ਰੰਥ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਪਿਤਾ ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਜੀ ਦੀ ਬਾਣੀ ਪਾਵਨ ਗ੍ਰੰਥ ਵਿੱਚ ਦਰਜ ਕਰਕੇ ਸੋ ਇਹ ਪਾਵਨ ਗੁਰਬਾਣੀ ਫਿਰ ਦੁਬਾਰਾ ਤੋਂ ਸਾਰੀ ਲਿਖਵਾਈ ਸੀ। ਤੇ ਹੋਰ ਕਿਸੇ ਧਾਰਮਿਕ ਗ੍ਰੰਥ ਵਿੱਚ ਇਹ ਨਹੀਂ ਲੱਭੇਗਾ, ਕਿਉਂਕਿ ਹੋਰ ਜਿੰਨੇ ਦੁਨੀਆ ਦੇ ਗ੍ਰੰਥ ਨੇ ਉਹ ਜਿਨ੍ਹਾਂ ਨੇ ਉਚਾਰਨ ਕੀਤੇ ਉਹਨਾਂ ਤੋਂ ਬਾਅਦ ਸਾਂਭੇ ਗਏ, ਉਹਨਾਂ ਨੇ ਸੇਵਕ ਜਨਾਂ ਨੇ ਵਿੱਚ ਕਾਫੀ ਕੁਝ ਰਲਗੱਡ ਵੀ ਹੋਇਆ। ਪਰ Guru Granth Sahib Ji ਮਹਾਰਾਜ ਜੀ ਦੀ ਇੱਕ ਵਿਸ਼ੇਸ਼ਤਾ ਇਹ ਵੀ ਹੈ ਕਿ Guru Granth Sahib Ji ਮਹਾਰਾਜ ਜੀ ਦੇ ਵਿੱਚ ਜਾਤ ਪਾਤ ਊਚ ਨੀਚ ਦੀ ਕੋਈ ਗੱਲ ਨਹੀਂ ਕੀਤੀ ਗਈ। ਇੱਥੇ ਇਹ ਵਿਤਕਰੇ ਨੂੰ ਖਤਮ ਕੀਤਾ ਗਿਆ। ਜਿੱਥੇ ਪਾਵਨ ਗੁਰਬਾਣੀ ਦੇ ਵਿੱਚ ਸੰਦੇਸ਼ ਆਉਂਦਾ ਵਾਰ-ਵਾਰ ਕਿ ਭਾਈ ਮਨੁੱਖ ਸਾਰੇ ਬਰਾਬਰ ਦੇ ਹੱਕ ਰੱਖਦੇ ਨੇ, ਕੋਈ ਉੱਚਾ ਨਹੀਂ ਕੋਈ ਨੀਵਾਂ ਨਹੀਂ, ਹਰੇਕ ਮਨੁੱਖ ਬਰਾਬਰ ਦਾ ਅਧਿਕਾਰੀ ਹੈ। ਉੱਥੇ ਬਰਾਬਰਤਾ ਦੇ ਅਧਿਕਾਰ ਦਿੱਤੇ ਵੀ ਗਏ ਨੇ। ਜਿਹੜੇ ਭਗਤ ਸਾਹਿਬਾਨਾਂ ਦੀ ਬਾਣੀ, ਜਿਨ੍ਹਾਂ ਦੀ ਬਾਣੀ ਗੁਰੂ ਨਾਨਕ ਸਾਹਿਬ ਜੀ ਦੀ ਵਿਚਾਰਧਾਰਾ ਦੇ ਨਾਲ ਮੇਲ ਖਾਧੀ, ਜਿਨ੍ਹਾਂ ਭਗਤਾਂ ਨੇ ਪ੍ਰਭੂ ਦੇ ਨਾਲ ਪ੍ਰੇਮ ਕੀਤਾ ਨਾ, ਉਹਨਾਂ ਦੀ ਭਗਤੀ ਵੇਖ ਕੇ ਉਹਨਾਂ ਦੀ ਪਾਵਨ ਗੁਰਬਾਣੀ ਨੂੰ ਇਸ ਪਾਵਨ ਗ੍ਰੰਥ ਦੇ ਵਿੱਚ ਥਾਂ ਦਿੱਤੀ ਗਈ, ਉਹਨਾਂ ਦੀ ਪਾਵਨ ਗੁਰਬਾਣੀ ਦਰਜ ਕੀਤੀ ਗਈ। ਇਹ ਨਹੀਂ ਵੇਖਿਆ ਗਿਆ ਕਿ ਕਿਉਂਕਿ ਉਹ ਕਿਹੜੀ ਜਾਤ ਦਾ, ਕਿਹੜੀ ਪਾਤ ਦਾ, ਕਿਹੜੇ ਧਰਮ ਦਾ, ਭਾਵੇਂ ਮੁਸਲਮਾਨ ਧਰਮ ਦੇ ਹੋਣ ਸ਼ੇਖ ਬਾਬਾ ਫਰੀਦ ਜੀ, ਉਹਨਾਂ ਦੀ ਪਾਵਨ ਗੁਰਬਾਣੀ ਨੂੰ ਵੀ ਥਾਂ ਦਿੱਤੀ ਗਈ। ਹੋਰ ਵੱਖੋ ਵੱਖਰੀਆਂ ਅਖੌਤੀ ਜਾਤਾਂ ਦੌਰਾਨ ਜਿਹੜੇ ਜਿਨ੍ਹਾਂ ਨੂੰ ਉਸ ਸਮੇਂ ਨੀਵੇਂ ਕਿਹਾ ਜਾਂਦਾ ਸੀ, ਉਹਨਾਂ ਨੂੰ ਵੀ ਸਤਿਕਾਰ ਦਿੱਤਾ ਗਿਆ। ਜੇ ਕੋਈ ਹੰਕਾਰ ਦੇ ਵਿੱਚ ਆਇਆ, ਜਿਵੇਂ ਕੱਲ੍ਹ ਜ਼ਿਕਰ ਕੀਤਾ ਸੀ, ਭਗਤ ਆਏ ਚਾਰ, ਸਾਡੀ ਬਾਣੀ ਵੀ ਦਰਜ ਕਰੋ। ਤੇ ਸਤਿਗੁਰਾਂ ਨੇ ਜਦੋਂ ਵੇਖਿਆ ਉਹਨਾਂ ਦੀ ਬਾਣੀ ਕਸਵੱਟੀ ਤੇ ਖਰੀ ਨਹੀਂ ਉਤਰਦੀ, ਉਹਨਾਂ ਨੂੰ ਬਿਲਕੁਲ ਮਨਾ ਕਰ ਦਿੱਤਾ, ਅਪਰਵਾਨ ਕਰ ਦਿੱਤੀ ਉਹਨਾਂ ਦੀ। ਕਿਸੇ ਅਹੁਦੇ ਦਾ ਜਾਂ ਕਿਸੇ ਵੱਡੇ ਅਹੁਦੇ ਦੇ ਦਬਾਅ ਹੇਠਾਂ ਆ ਕੇ ਸਤਿਗੁਰਾਂ ਨੇ ਇਹ ਨਿਰਣਾ ਨਹੀਂ ਲਿਆ। ਉਹ ਤਾਂ ਪ੍ਰਭੂ ਨਾਲ ਪ੍ਰੇਮ ਕਰਨ ਵਾਲੀਆਂ ਰੂਹਾਂ ਵੇਖੀਆਂ, ਜਿਨ੍ਹਾਂ ਨੇ ਵੀ ਪ੍ਰੇਮ ਕੀਤਾ ਉਹਨਾਂ ਨੂੰ ਥਾਂ ਦਿੱਤੀ। ਤੇ ਇਸ ਪਾਵਨ ਗ੍ਰੰਥ ਦੇ ਵਿੱਚ ਮਾਨੋ ਸਾਰੇ ਵਿਤਕਰੇ ਹੀ ਮੁਕਾ ਦਿੱਤੇ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ, ਭਾਈ ਜਿਹੜਾ ਪ੍ਰਭੂ ਨੂੰ ਮੰਨਦਾ ਬਸ ਉਹ ਪ੍ਰਭੂ ਦਾ ਭਗਤ ਹੈ। ਇੱਥੇ ਵੀ ਪਾਵਨ ਦਰਬਾਰ ਦੇ ਵਿੱਚ ਜਿਹੜਾ ਸਿੱਖ ਆ ਗਿਆ ਚੱਲ ਕੇ, ਜਿਹਨੇ ਤਾਂ ਪਾਵਨ ਗੁਰਬਾਣੀ ਮੰਨ ਲਈ, ਹਿਰਦੇ ਵਿੱਚ ਵਸਾ ਲਈ, ਉਹ ਸਤਿਗੁਰਾਂ ਦਾ ਸਿੱਖ ਹੈ ਭਾਈ। ਉਹਦੀ ਜਾਤ ਪਾਤ ਨਹੀਂ ਵੇਖੀ ਜਾਣੀ, ਕੁਝ ਨਹੀਂ ਵੇਖਿਆ ਜਾਣਾ, ਉਹਦੀ ਨਸਲ ਨਹੀਂ ਵੇਖੀ ਜਾਣੀ ਕਿ ਉਹ ਅਮਰੀਕਾ ਦੀ ਧਰਤੀ ਤੋਂ ਆਇਆ ਜਾਂ ਅਫਰੀਕਾ ਤੋਂ ਆਇਆ। ਜੇ ਉਹ ਗੁਰਬਾਣੀ ਮੰਨ ਲਈ ਭਾਈ, ਉਹੀ ਸਤਿਗੁਰਾਂ ਦਾ ਸਿੱਖ ਹੈ ਬਸ, ਜਿਹਨੇ ਹਿਰਦੇ ਦੇ ਵਿੱਚ ਵਸਾ ਲਈ। ਇਹ ਸਤਿਗੁਰਾਂ ਦੀ ਪਾਵਨ ਗੁਰਬਾਣੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨਾਲ ਵਿਚਾਰਾਂ ਹੋ ਰਹੀਆਂ। ਤੇ ਪਾਤਸ਼ਾਹ ਜੀ ਕਿਰਪਾ ਕਰੋ, ਇਹ ਜਿਹੜੀ ਪਾਵਨ ਗੁਰਬਾਣੀ ਤੁਸੀਂ ਇਹਦਾ ਲਾਹਾ ਕਿਵੇਂ ਲੈ ਸਕਦੇ ਹਾਂ ਅਸੀਂ? ਸਤਿਗੁਰਾਂ ਨੇ ਤਿੰਨ ਢੰਗ ਦੱਸੇ ਨੇ ਲਾਹਾ ਲੈਣ ਦੇ। ਪਹਿਲਾ ਢੰਗ ਹੈ, ਇਸ ਪ੍ਰਵਾ ਪਾਵਨ ਗੁਰਬਾਣੀ ਨੂੰ ਅਸੀਂ ਪੜ੍ਹ ਸਕਦੇ ਹਾਂ, ਸੁਣ ਸਕਦੇ ਹਾਂ। ਜਿਵੇਂ ਅਸੀਂ ਘਰਾਂ ਵਿੱਚ ਪਾਠ ਕਰਦੇ ਹਾਂ, ਸਹਿਜ ਪਾਠ ਹੁੰਦਾ ਹੈ, ਅਖੰਡ ਪਾਠ ਹੁੰਦਾ, ਨਿਤਨੇਮ ਸੁਖਮਨੀ ਸਾਹਿਬ ਦਾ ਅਸੀਂ ਘਰਾਂ 'ਚ ਕਰਦੇ ਹਾਂ, ਇੱਦਾਂ ਲਾਹਾ ਲੈ ਸਕਦੇ ਹਾਂ। ਤੇ ਦੂਜਾ, ਪਾਵਨ ਗੁਰਬਾਣੀ ਦਾ ਲਾਹਾ ਲੈਣ ਵਾਸਤੇ ਇਸ ਪਾਵਨ ਗੁਰਬਾਣੀ ਦਾ ਕੀਰਤਨ ਕਰ ਸਕਦੇ ਹਾਂ ਸੰਗੀਤ ਦੇ ਵਿੱਚ ਵੱਜ ਕੇ। ਤੇ ਇਹ ਤੇ ਤੀਸਰਾ, ਤੀਸਰੇ ਢੰਗ ਦੇ ਨਾਲ ਇਸ ਪਾਵਨ ਗੁਰਬਾਣੀ ਦੀ ਕਥਾ ਕਰ ਸਕਦੇ ਹਾਂ। ਇਹਦੇ ਵਿੱਚ ਵਡਿਆਈ ਕੀਤੀ ਹੈ ਪਾਤਸ਼ਾਹ ਜੀ ਨੇ, ਸਭ ਤੇ ਉੱਤਮ ਹਰ ਕੀ ਕਥਾ, ਹਰੀ ਦੀ ਕਥਾ ਕੀਤੀ ਜਾ ਸਕਦੀ ਹੈ। ਇਹ ਤਿੰਨ ਢੰਗ ਨੇ। ਤੇ ਸਤਿਗੁਰੂ ਜੀ ਹੁਣ ਦੱਸੋ ਤੁਸੀਂ ਕਿ ਸਭ ਨਾਲੋਂ ਸ੍ਰੇਸ਼ਟ ਢੰਗ ਕਿਹੜਾ, ਵਧੀਆ ਢੰਗ ਕਿਹੜਾ? ਪਾਵਨ ਗੁਰਬਾਣੀ ਪੜ੍ਹਨਾ, ਪਾਵਨ ਗੁਰਬਾਣੀ ਦਾ ਕੀਰਤਨ ਸੁਣਨਾ, ਜਾਂ ਫਿਰ ਪ੍ਰਭੂ ਦੀ ਕਥਾ ਸਰਵਣ ਕਰਨੀ, ਗੁਰਬਾਣੀ ਦੀ ਕਥਾ ਸਰਵਣ ਕਰਨੀ। ਸਭ ਤੋਂ ਨਿਰਾਲਾ ਢੰਗ ਕਿਹੜਾ, ਵਧੀਆ ਢੰਗ ਕਿਹੜਾ? ਸਤਿਗੁਰੂ ਜੀ ਕਹਿੰਦੇ ਤਿੰਨੇ ਢੰਗ ਵਧੀਆ ਨੇ, ਪਰ ਥੋੜ੍ਹਾ ਜਿਹਾ ਭੇਦ ਹੈ ਭਾਈ, ਸਮਝੋ। ਜਿਹੜੀ ਪਾਵਨ ਗੁਰਬਾਣੀ ਹੈ ਇਹ ਇੰਜ ਹੈ ਜਿਵੇਂ ਕੋਈ ਕਿਸਾਨ ਆਪਣੇ ਖੇਤ ਨੂੰ ਸਿੰਜਦਾ, ਆਪਣੇ ਖੇਤ ਦੇ ਵਿੱਚ ਹੀ ਸੁਵਿਧਾ ਉਪਲਬਧ ਕਰਕੇ, ਪਹਿਲਾਂ ਖੂਹਾਂ ਦੇ ਨਾਲ ਕੀਤੀ ਜਾਂਦੀ ਸੀ ਸਿੰਜਾਈ, ਉਹ ਖੂਹ ਦੀ ਉਦਾਹਰਨ ਪਾਤਸ਼ਾਹ ਜੀ ਨੇ ਦਿੱਤੀ ਹੈ। ਅੱਜ ਕੱਲ੍ਹ ਟਿਊਬਵੈੱਲ ਵੀ ਅਸੀਂ ਕਹਿ ਸਕਦੇ ਹਾਂ, ਸਮਰਸੀਬਲ ਆ ਗਏ।
ਤੇ ਇਹ ਇੰਝ ਹੈ ਜਿਵੇਂ ਪਾਵਨ ਗੁਰਬਾਣੀ ਜਿਹੜੀ ਪੜ੍ਹਨੀ ਹੈ, ਜਿਵੇਂ ਕੋਈ ਕਿਸਾਨ ਆਪਣੇ ਖੇਤ ਦੀ ਸਿੰਚਾਈ ਕਰ ਸਕਦਾ, ਉਹ ਆਪਣੇ ਖੇਤ ਦੀ ਸਿੰਚਾਈ ਕਰ ਸਕਦਾ, ਆਪਣੇ ਖੇਤ ਨੂੰ ਸਿੰਜ ਸਕਦਾ, ਪਾਣੀ ਦੇ ਸਕਦਾ, ਗੁਆਂਢੀਆਂ ਦੇ ਖੇਤ ਨੂੰ ਨਹੀਂ ਦੇ ਸਕਦਾ, ਇੰਨੀ ਸੁਵਿਧਾ ਨਹੀਂ, ਸਿਰਫ ਆਪਣੇ ਖੇਤ ਨੂੰ ਸਿੰਜ ਸਕਦਾ। ਬਸ ਜਿਹੜਾ ਗੁਰਬਾਣੀ ਪੜ੍ਹਦਾ ਬੈਠ ਕੇ ਬਾਣੀ ਨੂੰ ਹਿਰਦੇ ਵਿੱਚ ਵਸਾ ਸਕਦਾ, ਉਹਦਾ ਭਲਾ ਹੁੰਦਾ। ਇਸੇ ਤਰ੍ਹਾਂ ਸਤਿਗੁਰੂ ਜੀ ਕਹਿੰਦੇ ਜਿਹੜਾ ਦੂਜਾ ਹੈ ਕੀਰਤਨ। ਕੀਰਤਨ ਇੰਝ ਹੈ ਜਿਵੇਂ ਬੱਦਲ ਚੜ੍ਹ ਕੇ ਆਵਣ ਤੇ ਫਿਰ ਉਹ ਵਰਖਾ ਹੁੰਦੀ ਹੈ, ਬੜੀ ਤੇਜ਼ ਵਰਖਾ ਹੋਈ ਤੇ ਫਿਰ ਉਹ ਵੇਖਿਆ ਨਹੀਂ ਜਾਂਦਾ ਕਿ ਕਿਹੜੇ ਖੇਤ ਵਿੱਚ ਵਰਖਾ ਹੋਈ ਹੈ, ਕਿਹੜੇ ਵਿੱਚ ਨਹੀਂ। ਜਿੰਨੇ ਲਾਗ ਪਾਸ ਜਿੰਨਿਆਂ ਦੇ ਖੇਤ ਨੇ ਸਾਰੇ ਸਿੰਜੇ ਜਾਂਦੇ ਨੇ। ਇਹ ਕੀਰਤਨ ਇੰਝ ਹੈ, ਇੱਕ ਸ਼ਬਦ ਦੀ ਟੇਕ ਰੱਖ ਕੇ ਫਿਰ ਉਸ ਸ਼ਬਦ ਨੂੰ ਹਿਰਦੇ ਵਿੱਚ ਵਸਾਉਣ ਵਾਸਤੇ ਵਾਰ-ਵਾਰ ਉਹਦਾ ਅਭਿਆਸ ਕੀਤਾ ਜਾਂਦਾ, ਬੇਨਤੀ ਕੀਤੀ ਜਾਂਦੀ ਹੈ। ਫਿਰ ਕੋਈ ਸੁਚੇਤ ਹੋ ਕੇ ਜੇ ਗੁਰੂ ਪਿਆਰਾ ਕੀਰਤਨ ਨੂੰ ਧਿਆਨ ਦੇ ਨਾਲ ਸੁਣਦਾ, ਫਿਰ ਜਿੰਨੇ ਵੀ ਬੈਠੇ ਨੇ ਭਾਈ ਸਾਰਿਆਂ ਦੇ ਹਿਰਦਿਆਂ ਤੇ ਪ੍ਰਭਾਵ ਪੈ ਜਾਂਦਾ, ਸਾਰਿਆਂ ਦੇ ਖੇਤ ਜਿਵੇਂ ਸਿੰਜੇ ਜਾਂਦੇ ਨੇ, ਇਸੇ ਤਰ੍ਹਾਂ ਸਾਰਿਆਂ ਦੇ ਹਿਰਦੇ ਹਰੇ ਭਰੇ ਹੋ ਜਾਂਦੇ ਨੇ, ਸਾਰਿਆਂ ਨੂੰ ਸਤਿਗੁਰੂ ਜੀ ਪ੍ਰਫੁੱਲਤ ਕਰ ਦਿੰਦੇ ਨੇ। ਤੇ ਤੀਜਾ ਜਿਹੜਾ ਲਾਹਾ ਲੈਂਦੇ ਹਾਂ ਅਸੀਂ ਕਥਾ ਦੇ ਰਾਹੀਂ। ਸਤਿਗੁਰੂ ਜੀ ਇਹ ਵੀ ਦੱਸ ਦਿਓ ਕਥਾ ਦਾ ਕੀ ਪ੍ਰਭਾਵ ਹੈ। ਪਾਤਸ਼ਾਹ ਜੀ ਕਹਿੰਦੇ ਕਥਾ ਦਾ ਪ੍ਰਭਾਵ ਇੰਝ ਹੈ ਜਿਵੇਂ ਪਾਵਨ ਗੁਰਬਾਣੀ ਪੜ੍ਹਨ ਲੱਗੇ ਕਈ ਵਾਰ ਸਮਝ ਨਹੀਂ ਆਉਂਦੀ, ਅਸੀਂ ਪਾਵਨ ਗੁਰਬਾਣੀ ਪੜ੍ਹ ਕੇ ਅੱਗੇ ਲੰਘ ਜਾਂਦੇ ਹਾਂ, ਬਾਅਦ ਵਿੱਚ ਹੀ ਪਤਾ ਲੱਗਦਾ ਪਾਵਨ ਗੁਰਬਾਣੀ ਸੰਪੂਰਨ ਹੋ ਗਈ। ਇਸੇ ਤਰ੍ਹਾਂ ਕਈ ਵਾਰ ਕੀਰਤਨ ਕੀਤਾ ਜਾਂਦਾ, ਕੀਰਤਨ ਦੇ ਵਿੱਚ ਰਸਤਾ ਲੈਂਦੇ ਹਾਂ, ਕਈ ਵਾਰ ਝੂਮਦੇ ਹਾਂ ਉਸੇ ਤਰ੍ਹਾਂ ਜਿਵੇਂ ਸੰਗੀਤ, ਪਰ ਕੀਰਤਨ ਕੀ ਕੀਤਾ ਜਾ ਰਿਹਾ, ਕਈ ਵਾਰ ਅਜਿਹੇ ਸਿੱਖ ਨੇ ਉਹਨਾਂ ਨੂੰ ਪਤਾ ਨਹੀਂ ਲੱਗਦਾ ਕਿ ਇਹਦੇ ਅਰਥ ਕੀ ਨੇ। ਜਦੋਂ ਪ੍ਰਭੂ ਦੀ ਕਥਾ ਕੀਤੀ ਜਾਂਦੀ ਹੈ, ਗੁਰਬਾਣੀ ਦੀ ਕਥਾ ਕੀਤੀ ਜਾਂਦੀ ਹੈ ਨਾ, ਉਹ ਸ਼ਬਦ ਦਾ ਜਿਹੜਾ ਪ੍ਰਭਾਵ ਹੈ ਗਹਿਰਾ ਹਿਰਦੇ ਵਿੱਚ ਪੈਂਦਾ। ਉਸ ਸ਼ਬਦ ਦੀ ਸਮਝ ਆ ਜਾਂਦੀ ਹੈ ਕਿ ਗੁਰੂ ਅਰਜਨ ਦੇਵ ਜੀ ਜਾਂ ਇਹ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਜੀ ਕੀ ਸਮਝਾਉਂਦੇ ਨੇ। ਜਿਸ ਜਿਵੇਂ ਅਸੀਂ ਹਰ ਰੋਜ਼ ਪਾਵਨ ਹੁਕਮ ਦੀ ਕਥਾ ਕਰਦੇ ਹਾਂ, ਜਦੋਂ ਨਹੀਂ ਕਰਦੇ ਸੀ ਉਸ ਸਮੇਂ ਪਤਾ ਨਹੀਂ ਸੀ, ਹੁਣ ਕਰਨ ਲੱਗੇ ਹਾਂ ਤੇ ਹੁਣ ਹੁਕਮਨਾਮਾ ਸਾਹਿਬ ਜਦੋਂ ਲਿਆ ਜਾਂਦਾ, ਸੰਗਤਾਂ ਦੱਸਦੀਆਂ ਨੇ ਕਿ ਉਸ ਸਮੇਂ ਸਮਝ ਆਉਂਦੀ ਹੈ ਕਿ ਪਾਵਨ ਹੁਕਮ ਵਿੱਚ ਕੀ ਕਿਹਾ ਸਤਿਗੁਰਾਂ ਨੇ। ਇਹ ਇੰਝ ਹੈ ਜਿਵੇਂ ਵਰਖਾ ਜਦੋਂ ਹੁੰਦੀ ਹੈ ਨਾ, ਜਦੋਂ ਜਿਹਨੂੰ ਅਸੀਂ ਕਹਿੰਦੇ ਝੜੀ ਲੱਗ ਗਈ, ਉਹ ਹੁੰਦੀ ਤਾਂ ਥੋੜ੍ਹੀ ਮਾਤਰਾ ਵਿੱਚ ਹੈ, ਹੌਲੀ ਹੌਲੀ ਪੈਂਦੀ ਹੈ, ਪਰ ਲਗਾਤਾਰ ਪਈ ਜਾਂਦੀ ਹੈ। ਧਰਤੀ ਦੀ ਹਿੱਕ ਦੇ ਵਿੱਚ ਪਾਣੀ ਅੰਦਰ ਤੱਕ ਘੁਸ ਜਾਂਦਾ ਪਾਣੀ। ਇਹ ਪ- ਪ੍ਰਭੂ ਦੀ ਜਿਹੜੀ ਕਥਾ ਹੈ, ਗੁਰਬਾਣੀ ਦੀ ਕਥਾ ਇੰਝ ਹੈ, ਜਦੋਂ ਇਹ ਧਿਆਨ ਦੇ ਨਾਲ ਸੁਣੀ ਜਾਂਦੀ ਹੈ, ਇਹ ਹਿਰਦੇ ਦੇ ਅੰਦਰ ਗੁਰਬਾਣੀ ਧਸ ਜਾਂਦੀ ਹੈ। ਗੁਰਬਾਣੀ ਦਾ ਪ੍ਰਭਾਵ ਹਿਰਦੇ ਦੇ ਅੰਦਰ ਧਸ ਜਾਂਦਾ।
ਇੰਜ ਹੈ ਤਿੰਨ ਢੰਗ ਦੇ ਨਾਲ ਅਸੀਂ ਪਾਵਨ ਗੁਰਬਾਣੀ ਤੋਂ ਲਾਹਾ ਲੈ ਸਕਦੇ ਹਾਂ। ਭਾਈ, ਤਿੰਨੇ ਢੰਗਾਂ ਦੇ ਨਾਲ ਲੈਣਾ। ਅਸੀਂ ਪਾਵਨ ਗੁਰਬਾਣੀ ਸੁਣਨੀ ਵੀ ਹੈ, ਹਰ ਰੋਜ਼ ਕੀਰਤਨ ਦਾ ਵੀ ਆਨੰਦ ਲੈਣਾ ਤੇ ਇਸ ਪਾਵਨ ਗੁਰਬਾਣੀ ਦੀ ਕਥਾ ਦਾ ਵੀ ਆਨੰਦ ਲੈਣਾ, ਤਾਂ ਸਾਡਾ ਜੀਵਨ ਸਫਲਾ ਹੋ ਸਕਦਾ। ਸਤਿਗੁਰੂ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸਾਡੇ ਤੇ ਤਰਸ ਕੀਤਾ। ਜਿੰਨੀ ਪਾਵਨ ਗੁਰਬਾਣੀ ਸੀ ਉਹ ਅਲੱਗ ਨਾ ਹੋ ਸਕੇ, ਸਾਰੀ ਗੁਰਬਾਣੀ ਨੂੰ ਇਕੱਤਰਿਤ ਕਰਕੇ ਇੱਕ ਗ੍ਰੰਥ ਵਿੱਚ ਦਰਜ ਕਰਕੇ ਅੱਜ ਦੇ ਦਿਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਸਤਿਗੁਰਾਂ ਨੂੰ ਪ੍ਰਕਾਸ਼ ਕੀਤਾ, ਆਦਿ ਗ੍ਰੰਥ ਨੂੰ ਪ੍ਰਕਾਸ਼ ਕੀਤਾ, Guru Granth Sahib Ji ਨੂੰ ਪ੍ਰਕਾਸ਼ ਕੀਤਾ, ਤੇ ਤਾਂ ਜੋ ਸਦੀਵ ਕਾਲ ਤੱਕ ਸਾਡਾ ਭਲਾ ਹੋ ਸਕੇ। ਇਹਦੇ ਵਿੱਚ ਛੇੜਛਾੜ ਨਹੀਂ ਕੀਤੀ ਜਾ ਸਕਦੀ। ਜਦੋਂ ਤੱਕ ਦੁਨੀਆ ਰਹੇਗੀ, ਇਸੇ ਤਰ੍ਹਾਂ ਇਸ ਗੁਰਬਾਣੀ ਤੋਂ ਆਉਣ ਵਾਲੀਆਂ ਪੀੜ੍ਹੀਆਂ ਵੀ ਲਾਹਾ ਲੈਂਦੀਆਂ ਰਹਿਣਗੀਆਂ। ਸੋ ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਨੇ ਸਾਡੇ ਤੇ ਕਿਰਪਾ ਕੀਤੀ ਹੈ। ਅੱਜ ਸਤਿਗੁਰਾਂ ਦਾ ਪਹਿਲਾ ਪਾਵਨ ਪ੍ਰਕਾਸ਼ ਦਿਹਾੜਾ, ਸਮੂਹ ਸੰਗਤਾਂ ਨੂੰ ਭਾਈ ਲੱਖ ਲੱਖ ਵਧਾਈ ਹੋਵੇ। ਇਹ ਸਤਿਗੁਰੂ ਜੀ ਕਿਰਪਾ ਕਰਨ, ਇਹ ਪਾਵਨ ਗੁਰਬਾਣੀ, ਇਹ ਪਾਵਨ ਗੁਰਬਾਣੀ ਦਾ ਜੋ ਪ੍ਰਭਾਵ ਹੈ ਉਹ ਸਾਡੇ ਹਿਰਦਿਆਂ ਤੇ ਵੀ ਵਸੇ, ਸਾਡੇ ਹਿਰਦਿਆਂ ਨੂੰ ਵੀ ਅੰਮ੍ਰਿਤ ਦੇ ਨਾਲ ਭਰਪੂਰ ਕਰ ਦੇਵੇ। ਇਹ ਸਤਿਗੁਰੂ ਜੀ ਕਿਰਪਾ ਕਰਨ, ਭੁੱਲ ਚੁੱਕ ਦੀ ਮੁਆਫੀ।